ਅੱਜ ਦੇ ਸਮੇਂ ਵਿੱਚ ਸਾਧ ਸੰਗਤ ਜੀ, ਜ਼ਿਆਦਾਤਰ ਪਰਿਵਾਰਾਂ ਵਿੱਚ ਇੱਕ ਬੱਚਾ, ਸਿਰਫ ਇੱਕ। ਦੋ ਬੱਚੇ ਆ ਕਈਆਂ ਦੇ। ਦੋ ਕਿਹਨਾਂ ਦੇ ਆ ਭਲਾ? ਦੋ ਬੱਚੇ ਉਹਨਾਂ ਦੇ ਆ ਖਾਲਸਾ ਜੀ, ਜਿਨ੍ਹਾਂ ਦੇ ਪਹਿਲੀ ਲੜਕੀ ਹੋ ਗਈ, ਲੜਕੇ ਦੀ ਇੱਛਾ ਵਿੱਚ ਉਹਨਾਂ ਦੇ ਦੂਜਾ ਬੱਚਾ ਹੋ ਜਾਂਦਾ। ਜਿਹਦੇ ਕਿਤੇ ਪਹਿਲਾ ਹੀ ਪੁੱਤ ਹੋ ਜੇ ਨਾ, ਉਹਨਾਂ ਦੇ ਘਰ ਵਿੱਚ ਉੱਥੇ ਹੀ ਫੁੱਲ ਸਟਾਪ ਲੱਗ ਜਾਂਦਾ, ਕਹਿੰਦੇ ਇੱਕੋ ਹੀ ਬਹੁਤ ਹੈ, ਹੋਰ ਕੀ ਕਰਾਉਣਾ ਹੈ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਮੈਂ ਤਾਂ ਕਦੇ ਕਦੇ ਨਾ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੁੰਦਾ, ਸੱਚੇ ਪਾਤਸ਼ਾਹ, ਤੁਸੀਂ ਮੇਰੀ ਗੱਲ ਨੂੰ ਭਾਵੇਂ ਸੰਗਤ ਜੀ ਗਲਤ ਸਮਝੋ, ਤੁਹਾਨੂੰ ਬੁਰਾ ਲੱਗੇ, ਇਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਹੀ ਮਾਫੀ ਮੰਗ ਲੈਣਾ ਖਾਲਸਾ ਜੀ। ਤੇ ਇਹ ਵੀਡੀਓ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜਾਣੀ ਆ, ਤੇ ਜਿਹੜੀ ਜਿਹੜੀ ਸੰਗਤ ਸੁਣੇ, ਮੈਂ ਸਭ ਤੋਂ ਪਹਿਲਾਂ ਹੀ ਮਾਫੀ ਮੰਗ ਲੈਣਾ। ਤੇ ਮੈਂ ਤਾਂ ਕਦੇ ਕਦੇ ਅਰਦਾਸ ਕਰਦਾ ਹੁੰਦਾ ਮਹਾਰਾਜ ਦੇ ਚਰਨਾਂ 'ਚ, ਸਤਿਗੁਰੂ ਜੀ ਪਹਿਲਾ ਪੁੱਤ ਕਿਸੇ ਨੂੰ ਦੇ ਹੀ ਨਾ, ਪਹਿਲਾ ਬੱਚਾ ਸਭ ਦੇ ਕੁੜੀਆਂ ਹੀ ਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਘੱਟ ਤੋਂ ਘੱਟ ਬੱਚਾ ਤਾਂ ਇੱਕ ਹੋਰ ਹੋ ਜਾਏਗਾ ਸੰਗਤ ਜੀ। ਅੱਜ ਸਾਡੇ ਘਰ ਸੰਗਮਰਮਰ ਲੱਗੇ ਨੇ ਪਿਆਰਿਓ, ਬਹੁਤ ਸੁੰਦਰ ਜੋੜੀਆਂ ਲੱਗੀਆਂ, ਮਹਿਲਾਂ ਵਰਗੇ ਘਰ ਬਣਿਆ ਹਰੇਕ ਬੰਦੇ ਦੇ, ਪਰ ਖਾਲਸਾ ਜੀ, ਬੱਚਿਆਂ ਦੀਆਂ ਕਿਲਕਾਰੀਆਂ ਤੋਂ ਉਹ ਘਰ ਸੱਖਣੇ ਆ। ਸਾਧ ਸੰਗਤ ਜੀ, ਸੱਖਣੇ ਆ ਘਰ, ਜਨਰੇਸ਼ਨ ਗੈਪ ਪੈ ਗਿਆ ਸੰਗਤ ਜੀ। ਪਰਿਵਾਰ ਵਿੱਚ ਨਿਗਾਹ ਮਾਰੀਏ, ਪਤਾ ਕੌਣ ਫਿਰਦਾ? ਇੱਕ ਤੇ ਫਿਰਦਾ ਬਜ਼ੁਰਗ 60, 65, 70 ਸਾਲਾਂ ਦੀ ਉਮਰ ਦਾ। ਸਾਧ ਸੰਗਤ ਜੀ, ਇੱਕ ਫਿਰਦੇ ਆ ਗੱਭਰੂ ਜਵਾਨ, ਜਿਨ੍ਹਾਂ ਦੀ ਉਮਰ 30 ਸਾਲ, 35 ਸਾਲ, 38 ਸਾਲ, 40 ਸਾਲ। ਤੇ ਜੇ ਤੀਜੇ ਥਾਂ ਤੇ ਨਿਗਾਹ ਮਾਰੀਏ ਤੇ 5-4 ਸਾਲਾਂ ਦਾ ਜਵਾਕ ਫਿਰਦਾ ਇੱਕ। ਜਿਹੜਾ ਬੱਚਾ ਉਹਦੀ 5-7 ਸਾਲਾਂ ਦੀ ਉਮਰ ਆ, 35-40 ਸਾਲਾਂ ਦੇ ਨਾਲ ਉਹ ਬੱਚਾ ਖੇਡ ਨਹੀਂ ਸਕਦਾ। ਜਿਹੜਾ 35-40 ਸਾਲਾਂ ਦਾ ਗੱਭਰੂ ਨੌਜਵਾਨ ਆ, ਉਹਦੀ ਸੋਚ ਨਾਲ ਬਜ਼ੁਰਗ ਦੀ ਸੋਚ ਮੈਚ ਨਹੀਂ ਕਰ ਰਹੀ, ਜਨਰੇਸ਼ਨ ਗੈਪ ਪੈ ਗਿਆ। ਇੱਕੋ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ ਸਾਧ ਸੰਗਤ ਜੀ, ਇੱਕੋ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ ਟੱਬਰ ਦੇ ਜੀ ਇਉਂ ਰਹਿੰਦੇ ਆ ਜਿਵੇਂ ਸਾਧ ਸੰਗਤ ਜੀ ਇੱਕ ਦੂਜੇ ਨੂੰ ਜਾਣਦੇ ਨਹੀਂ ਹੁੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ਾਮ ਦੇ ਸਮੇਂ ਸਾਰਿਆਂ ਦੇ ਹੱਥਾਂ ਵਿੱਚ ਵੱਡੇ ਵੱਡੇ ਫੋਨ ਆ, ਅੰਗੂਠੇ ਘਸਾਈ ਜਾਂਦੇ ਆ, ਟੱਬਰ ਇੱਕ ਦੂਜੇ ਦੇ ਮੂੰਹ ਕੰਨੀ ਝਾਕੀ ਜਾਂਦਾ, ਗੱਲ ਕੋਈ ਕਰਦਾ ਨਹੀਂ ਕਿਸੇ ਨਾਲ। ਜਦੋਂ ਟੀਵੀ ਦਾ ਪ੍ਰਚਲਨ ਹੋਇਆ ਨਾ, ਟੈਲੀਵਿਜ਼ਨ ਆਏ ਨੇ ਸੰਗਤ ਜੀ, ਇਹ ਮੇਰਾ ਖਿਆਲ ਹੈ ਵੀ 80 ਕੁ ਦੇ ਦਹਾਕੇ 'ਚ ਆਏ ਹੋਣਗੇ। ਉਦੋਂ ਲੋਕੀ ਇਹਨੂੰ ਪਿੰਡਾਂ ਵਿੱਚ ਆਮ ਕਰਕੇ ਬੁਰਾ ਸਮਝਦੇ, ਇਹਨੂੰ ਕਹਿੰਦੇ ਟੀਵੀ, ਕਹਿੰਦੇ ਇਹਦਾ ਨਾਂ ਹੀ ਟੀਵੀ, ਟੀਵੀ ਦੀ ਤਾਂ ਬਿਮਾਰੀ ਮਾੜੀ ਆ, ਕਹਿੰਦੇ ਬਿਮਾਰੀ ਭੈੜੀ ਆ, ਇਹ ਕਹਿੰਦੇ ਟੀਵੀ ਦੀ ਬਿਮਾਰੀ ਆ। ਲੋਕਾਂ ਨੇ ਗੱਲਾਂ ਕਰਨੀਆਂ। ਹੌਲੀ ਹੌਲੀ ਟੀਵੀ ਤੋਂ, ਟੈਲੀਵਿਜ਼ਨ ਤੋਂ ਐਡਵਾਂਸ ਹੁੰਦੇ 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 ਹੁਣ ਸਾਧ ਸੰਗਤ ਜੀ ਫੋਨ ਆ ਗਏ ਘਰ ਵਿੱਚ। ਪਰ ਹੁਣ ਕਦੇ ਕਦੇ ਸੋਚੀਦਾ ਵੀ ਫੋਨਾਂ ਨਾਲੋਂ ਟੀਵੀ ਤਾਂ ਹਜ਼ਾਰਾਂ ਗੁਣਾ ਚੰਗਾ ਸੀ। ਸਾਰਾ ਟੱਬਰ ਘੱਟ ਤੋਂ ਘੱਟ ਇੱਕ ਕਮਰੇ ਵਿੱਚ ਬਹਿ ਕੇ ਤਾਂ ਵੇਖਦਾ ਸੀ ਨਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਸਾਧ ਸੰਗਤ ਜੀ, ਇੱਕ ਉਹ ਖੂੰਜੇ ਬੈਠਾ, ਦੂਜਾ ਉਹ ਖੂੰਜੇ ਬੈਠਾ, ਤੀਜਾ ਉਹ ਖੂੰਜੇ ਬੈਠਾ।
ਇਹਨੂੰ ਉਹਦਾ ਨਹੀਂ ਪਤਾ ਕੀ ਵੇਖੀ ਜਾਂਦਾ, ਉਹਦਾ ਉਹਨੂੰ ਨਹੀਂ ਪਤਾ ਤੇ ਉਹਦਾ ਉਹਨੂੰ ਨਹੀਂ ਪਤਾ। ਬਗਾਨੇ ਬਣੇ ਬੈਠੇ ਇੱਕ ਪਰਿਵਾਰ ਦੇ ਵਿੱਚ, ਇੱਕ ਪਰਿਵਾਰ ਦੇ ਵਿੱਚ ਬਗਾਨੇ ਬਣੇ ਬੈਠੇ ਸਾਧ ਸੰਗਤ ਜੀ। ਅੱਜ ਦਾ ਜ਼ਮਾਨਾ ਐਸਾ ਸਾਧ ਸੰਗਤ ਜੀ, ਬੱਚਿਆਂ ਤੋਂ ਬਗੈਰ ਘਰ ਸੱਖਣੇ ਆ, ਬੱਚਿਆਂ ਤੋਂ ਬਗੈਰ। ਇੱਕ ਬੱਚਾ ਨਹੀਂ, ਇੱਕ ਤੋਂ ਵਧੇਰੇ ਬੱਚੇ ਚਾਹੀਦੇ ਆ ਘਰ ਵਿੱਚ। ਤੇ ਕਈਆਂ ਨੂੰ ਇਹ ਮਨ ਵਿੱਚ ਫਿਕਰ ਲੱਗਿਆ ਰਹਿੰਦਾ ਵੀ ਜੇ ਬੱਚੇ ਇੱਕ ਤੋਂ ਵੱਧ ਹੋ ਗਏ ਤੇ ਪਤਾ ਨਹੀਂ ਉਹਨਾਂ ਦੀ ਰੋਟੀ ਪਾਣੀ ਦਾ ਕੀ ਬਣੂਗਾ।